ਇਹਦਾ ਮੁੱਲ ਉੱਚਾ ਫਿਰ ਸੀ ਯਾਰ,
ਤਾਜੀ ਐਵੇਂ ਠੀਕ ਤਿੰਨ ਚਾਰ ਦਿਨ ਹੋਏ।
ਮੁੱਲ ਜਾਇਜ਼ ਕਰ ਯਾਰ। हाँ भाई चलती है पूछू
ਇਹ ਜਾਬਰ ਵੀ ਲੈ ਜਾਓ ਸਾਥ ਮੇਂ।
ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਹੁਤ ਸੋਹਣਾ ਪਸ਼ੂ ਲੱਗਿਆ।
ਚਲ ਆਓ ਜੀ।
ਲੈ ਫਿਰ ਸੀ ਕੀ ਕਹਿਣਾ
ਹੂੰ
ਦੇਖੋ ਬਈ, ਚੱਲ ਪਿਆ ਸੌਦਾ ਇਹਦਾ।
ਉੱਚਾ
ਕਿੰਨਾ ਚੰਗੀ ਹੈ, ਮੈਂ ਦੋਨੇ ਜੋੜਾ ਹੀ ਮਈਆਂ ਲੈ, ਦੋਨੇ ਚੰਗੀਆਂ ਮਈਆਂ।
ਜ਼ਿਆਦਾ ਉੱਚਾ ਫਿਰ ਸੀ।
ਕਿੰਨਾ
ਢਾਈ ਲੱਖ ਢਾਈ ਲੱਖ
ਦੁੱਧ ਕਿੰਨਾ
ਜਾਇਜ਼
ਉਹਦਾ ਬਾਈ ਉਹਨਾਂ ਦੇ ਆਪਣੇ ਨਹੀਂ ਉਹ।
ਦੱਸੀ।
ਤੁਸੀਂ ਦੱਸਣਾ ਪੱਕੀ ਮੰਗੋ ਬੱਚੇ, ਬਸ ਮੈਂ ਥਣ ਖਿੱਚ ਲਓ ਬੱਚੇ
ਹਾਂ ਮਰਦਾ
ਹੈ ਨਾ।
ਹੈ, ਉੱਚੀਆਂ ਹੋਣਗੀਆਂ ਹੈ।
ਹੂੰ
ਡੱਬ ਵਾਲੀ ਕਿਉਂ ਨਹੀਂ ਆਉਂਦਾ?
ਮੈਂ ਗਏ ਡੱਬਲ ਯਾਰ, ਕੀ ਨਹੀਂ ਸੀ ਮਾਲ ਡੱਬਲ, ਇੱਕ ਮੀਂਹ ਮੂੰਹ ਤੇ ਪਈ ਗਿਆ ਯਾਰ।
ਬੁਰਾ ਹਾਲ ਸੀ ਵੀ ਮੀਂਹ ਦਾ।
ਹਾਂ ਦੇਖ ਦੋਨੇ ਮਈਆਂ ਚੰਗੀਆਂ, ਦੁੱਧ ਵਾਲੀਆਂ ਮਈਆਂ ਦੋਨੇ।
ਉਹ ਦੋਸਤੋ, ਜੋੜੇ ਦਾ ਹੀ
ਫਿਰ ਭਾਅ ਵੀ ਹੋਵੇ ਨਾ,
ਹੈਂ
ਸੌਦਾ ਚੱਲ ਪਿਆ।
ਭਾਅ ਵੀ ਹੋਵੇ ਫੇਰ ਹੀ ਆ। ਕਹਿ ਦੇ ਹੱਥ ਮੈਨੂੰ ਵੀ, ਤੂੰ ਮੈਨੂੰ ਕਹਿ ਵੀਰ ਬਣ ਕੇ, ਤੂੰ ਕਹਿ
ਤੂੰ ਮੈਨੂੰ ਕਹਿ ਪੱਕੇ ਰੁਪਈਆ ਚ ਵੀ, ਤੂੰ ਮੈਨੂੰ ਐ ਕਹਿ ਵੀ।
ਮੱਝਾਂ ਬਹੁਤ ਸੋਹਣੀਆਂ ਬਾਈ ਜੀ।
ਮੰਗਿਆ ਐ ਜੇ ਹੋਈਆਂ ਤਾਂ ਕਰਾਂਗੇ ਗੱਲ ਨਿਮੇੜ ਕੇ।
ਅੱਜ ਆਪਾਂ ਖੜੇ Dhanaula Pashu Mandi ਤੇ, ਤਰੀਕ ਹੈਗੀ ਹੈ ਗਿਆਰਾਂ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਦੇਖੋ ਬਾਈ ਜੀ, ਪਿੱਠ ਪੁੜੇ ਦੀਆਂ ਬਹੁਤ ਸੋਹਣੀਆਂ ਮੱਝਾਂ, ਆਰਡਰ ਕੁਆਲਿਟੀ ਦੇਖੋ ਬਾਈ ਜੀ, ਬਹੁਤ ਸੋਹਣਾ ਲੱਗਿਆ।
ਆ ਜਾ ਵੀ ਉੱਚੀਆਂ ਨੇ ਬਾਈ ਤੇਰੇ ਭਾਅ ਤੋਂ।
ਲਓ ਵੀ ਸੌਦਾ ਇਹਨਾਂ ਦਾ ਨਹੀਂ ਹੋਇਆ, ਬਾਈ ਜੀ ਕਹਿੰਦੇ ਥੋੜ੍ਹੀਆਂ ਜਿਹੀਆਂ ਉੱਚੀਆਂ। ਲਓ ਵੀ ਦੋਸਤੋ, ਇਹ ਝੋਟੀ ਦਾ ਸੌਦਾ ਚੱਲੂਗਾ, ਦੇਣੇ ਆਪਾਂ ਕਿੱਥੇ ਜਾ ਕੇ ਨਿਬੜਦਾ ਤੇ ਕੀ ਡਿਮਾਂਡ ਆ ਬਾਈ ਦੀ।
ਦੇਖ ਵੀ ਚੱਲਦੀ ਹੈ ਦੋਸਤ। ਹਾਂ ਜੀ
ਇਹ ਸਿੰਗੀ ਦੀ ਬਹੁਤ ਸੋਹਣੀ ਆ।
ਬੋਲੋ।
ਮੁੱਲ ਤਾਂ ਇੱਕ ਸੱਠ ਕਰਦੇ ਆ, ਬਾਕੀ ਤੁਸੀਂ ਵੇਖ ਲਓ ਦੂਜੇ ਜੀ ਦੇ ਪੂਰਾ ਭਾਅ ਹੋਇਆ।
ਲਓ ਜੀ, ਨਹੀਂ ਚੱਲਿਆ ਸੌਦਾ ਬਾਈ ਜੀ, ਦੇਣੇ ਆਪਾਂ ਅਗਲੀ ਮੱਝ ਦਾ ਸੌਦਾ।
ਹਾਂ
ਦੇਖੋ ਬਾਈ ਜੀ, ਬਜ਼ੁਰਗ ਦਾ ਬਹੁਤ ਪਿਆਰਾ ਮੰਗਾ ਜੀ ਨਾਲ। ਇਹ ਆਪਣੇ ਲੋਕਲ ਹੀ ਆ ਜੀ ਇੱਥੋਂ?
ਹਾਂ ਜੀ ਲੋਕਲ ਜੀ।
ਠੀਕ ਹੈ ਜੀ,
ਹਾਂ ਇਹ ਸਾਡੇ ਯਾਰ ਦੇ ਪਿਓ ਨੇ ਤੇ ਸਾਡੇ ਵੀ ਪਿਓ ਨੇ, ਉਹ ਬਹੁਤ ਮਈਆਂ ਵੇਚਦੇ ਸੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਉਵੇਂ ਜਿਵੇਂ ਉਹ ਬਸ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਡੈਥ ਹੋ ਗਈ ਉਹਨਾਂ ਦੀ, ਇਸ ਕਾਰਨ ਸਾਡੇ ਨਾਲ ਬਹੁਤ ਪ੍ਰੇਮ ਹੈ ਇਹਨਾਂ ਦਾ।
ਹਾਂਜੀ ਹਾਂਜੀ। ਲਓ ਜੀ, ਬਜ਼ੁਰਗਾਂ ਦਾ ਬਹੁਤ ਪਿਆਰਾ ਮੰਗਾ ਜੀ ਨਾਲ।
ਅੱਛਾ ਹੈਲੋ
ਧਨੌਲਾ ਮੰਡੀ ਤੇ ਖੜੇ ਆ ਅੱਜ ਆਪਾਂ।
ਬੰਦੇ ਆ ਤੂੰ ਓਏ, ਉਹ ਬੰਦੇ ਦੀ ਕਦਰ ਕਰ। ਇੱਕ ਮੈਂ ਤੈਨੂੰ ਹੋਰ ਦੱਸਦਾ, ਇਹ ਇਹੋ ਜਿਹਾ ਬੰਦਾ ਹੈਗਾ ਖਬਨੀ ਤੈਨੂੰ ਕਿਹੋ ਜਿਹਾ ਕੰਮ ਕਰ ਜੇ। ਛੱਡ ਬਾਈ ਬੱਚਾ ਛੱਡ ਲੈ, ਦੇਣੇ ਨਹੀਂ ਪੰਜੀ, ਛੱਡ ਤੂੰ ਬੱਚਾ। ਮੇਰੀ ਇੱਕ ਗੱਲ ਸੁਣ ਲਾ ਸਿਰੂ, ਇੱਕ ਗੱਲ
ਨਹੀਂ, ਮੈਂ ਕੋਈ ਝੂਠ ਮਾਰਿਆ? ਨਹੀਂ ਨਹੀਂ, ਮੈਂ
ਨੁਕਸਾਨ ਲਾਉਂਦੀ ਆ ਪ੍ਰਮਾਤਮਾ ਸੌ
ਮੈਂ
ਝੂਠ ਕੋਈ ਮੈਂ ਝੂਠ ਮਾਰਿਆ?
ਬੱਚਾ ਛੱਡ ਲਾ ਭਵਾ।
ਇਹ ਇਹੋ ਜਿਹਾ ਬੰਦਾ,
ਨਹੀਂ
ਨਹੀਂ ਮੰਨ ਗਿਆ ਮੈਂ।
ਤੂੰ ਇੱਕ ਗੱਲ ਆ, ਤੂੰ ਪਛਤਾਵੇਂਗਾ ਸਿਰੂ।
ਉਹ ਨਹੀਂ ਨਹੀਂ ਨਹੀਂ
ਉਹ ਮੈਥੋਂ ਲੈ ਲਈ ਤੂੰ ਬੱਚਾ ਲਾ ਯਾਰ, ਮੈਥੋਂ ਲੈ ਲਈ ਓਏ।
ਨਹੀਂ, ਉਹ ਮੈਂ ਕਿਹਾ
ਓਏ ਜਾ ਜਾ ਬੜਾ ਐਵੇਂ ਮੈਂ ਸਿਰੂ ਬੜਾ ਚੰਗਾ ਬੰਦਾ ਪਾਗਲਾ। ਲਾ ਲਾ ਇਹ ਕੋਸ਼ਿਸ਼ ਕਰ, ਉਹ ਛੱਡ ਦੇ।
ਛੱਡ ਦੇ, ਛੱਡ ਦੇ ਬਾਈ, ਕਰ ਤੂੰ।
ਲਓ ਬਾਈ ਜੀ, ਇਹ ਮੱਝ ਦਾ ਸੌਦਾ
क्या हाल है जी? बहुत बढ़िया जी, हो ठीक
ਬਾਈ ਕਿਵੇਂ ਆ?
ਠੀਕ ਹੈ।
ਸੱਟਾ ਕੋਈ ਲੈ ਆਇਓ ਸਾਡਾ ਨਗਮਾ।
ਦਾ ਕੋਈ ਨਹੀਂ, ਇੱਕ ਤਾਂ ਮੀ
ਹੋਰ ਕਰ ਦੇਣਾ। ਉਹ ਭੈਣ ਸਫੈਦਾ ਘੱਟ ਕਿਵੇਂ ਕਰਨੀ ਆ?
ਕਿਵੇਂ?
ਤੁਸੀਂ ਉਹਨਾਂ ਨੂੰ ਡੇਢ ਦੀ ਕਹੀ ਬੈਠੇ ਹੋ, ਵੀਹ ਲੱਖ ਗਏ ਆ ਤੁਹਾਨੂੰ।
ਉਹਨਾਂ ਨੂੰ
ਹਾਂ।
ਐ ਨਹੀਂ ਵੀਰੇ ਲੱਗਿਆ, ਡੇਢ ਕਿਹਾ ਮਹਾ ਇੱਕ ਤਰਵੰਜਾ ਦੀ ਮੇਰੀ ਖਰੀਦ ਹੈ ਪਿਛਲੇ ਸੂਏ ਦੀ।
ਜੀ ਬਸ।
ਜਿਹੜੀ ਮੈਂ ਸੱਚਾਈ ਦੱਸੀ ਉਹਨੂੰ।
ਹਾਂ, ਤੇ ਡੇਢ ਨੂੰ ਕਿਹਾ, ਮੈਂ ਕਿਹਾ ਯਾਰ ਜੇ ਕੋਈ ਗੱਲ ਆ ਤਾਂ ਮੈਂ ਮਿਲਾ ਦੇਣਾ।
ਹਾਂ।
ਤੇ ਤੁਸੀਂ
ਮੈਂ ਹੁਣ ਆਹ ਦੱਸ, ਇਹ ਤਾਂ ਨਹੀਂ ਗਲਤ?
ਨਹੀਂ ਨਹੀਂ, ਬਿਲਕੁਲ ਓਕੇ ਆ।
ਮੈਂ ਸੂਆ ਵੀ ਲਿਆ ਫਰੀ ਦੀ ਵਾ, ਮੈਂ ਅਠਾਰਾਂ ਨਾਲ ਹਿਸਾਬ ਲਾ ਲੈ ਇਹਨੂੰ ਅੱਠ।